ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ। Punjab ਦੇ ਵਿੱਚ ਰੋਜ਼ਾਨਾ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਕਿਸੇ ਨੂੰ ਕੋਈ ਗੋਲੀਆਂ ਮਾਰ ਦਿੰਦਾ ਹੈ ਜਾਂ ਫਿਰ ਕੋਈ ਲੁੱਟ ਖਸੁੱਟ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਮੇਰਾ ਸਵਾਲ ਤੁਹਾਨੂੰ ਇਹ ਹੈ, ਜੇਕਰ Punjab ਸਰਕਾਰ ਚਾਹੇ ਤਾਂ Punjab ਦੀ ਕਾਨੂੰਨ ਵਿਵਸਥਾ ਨੂੰ ਠੀਕ ਰੱਖ ਕੇ ਇਹਨਾਂ ਵਾਰਦਾਤਾਂ ਨੂੰ ਠੱਲ ਪਾ ਸਕਦੀ ਹੈ ਕਿ ਨਹੀਂ ਪਾ ਸਕਦੀ, ਯਾਨੀ ਕਿ ਇਹਨਾਂ ਵਾਰਦਾਤਾਂ ਨੂੰ ਰੋਕ ਸਕਦੀ ਹੈ ਕਿ ਨਹੀਂ ਰੋਕ ਸਕਦੀ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਰਹੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। Punjab ਦੇ ਵਿੱਚ ਕਤਲਾਂ ਦਾ ਦੌਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਮੋਹਾਲੀ ਦੇ ਸੋਹਾਣਾ ਦੇ ਵਿੱਚ ਜੋ ਚਲਦੇ ਕਬੱਡੀ ਦੇ ਮੈਚ ਦੇ ਵਿੱਚ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ, ਇਸ ਨੂੰ ਲੈ ਕੇ Punjab ਦੀ ਸਿਆਸਤ ਵਿੱਚ ਥਰਥੱਲੀ ਮਚ ਗਈ ਹੈ। ਮਾਨ ਸਰਕਾਰ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਬੇਵਸੀ ਜ਼ਾਹਰ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਮੰਤਰੀ ਵੀ ਨੇ ਸਰਕਾਰ ਦੇ ਵਿੱਚ, ਉਹਨਾਂ ਦਾ ਵੀ ਬਿਆਨ ਆਇਆ ਹੈ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਮੁੱਦੇ ਤੇ ਬੋਲੇ ਨੇ, ਪਰ ਦੋਵਾਂ ਲੀਡਰਾਂ ਦੇ ਵੱਲੋਂ ਇਸ ਤੇ ਬੇਵਸੀ ਦਾ ਇਜ਼ਹਾਰ ਕੀਤਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਸੁਣਾਉਂਦੇ ਹਾਂ, ਜਿਨ੍ਹਾਂ ਨੇ ਆਖਿਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ।
कल मोहाली में जो कबड्डी प्लेयर को गोली लगी है, डेथ हो गई है, लोग भी इससे काफी डरे हुए हैं, लॉ एंड ऑर्डर पे बहुत सवाल उठ रहे हैं। क्या कहना चाहेंगे इस पर, किस तरह से?
ਦੇਖੋ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਅ, ਘਾਟ ਨਹੀਂ, ਨਾ ਹੀ ਕੋਈ ਪੁਸ਼ਤ ਪਨਾਹੀ ਕਰਦੇ ਹਾਂ ਅਸੀਂ, ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ। ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਬੀਜੇ ਹੋਏ ਨੇ, ਉਹ ਉਹਦੇ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ। ਉਹ ਤੋਂ ਬਾਅਦ ਚ ਹੁਣ ਗਾਹਾਂ ਉਹਨਾਂ ਦੀਆਂ ਆਪਸ ਚ ਦੁਸ਼ਮਣੀਆਂ ਹੋ ਗਈਆਂ, ਉਹ ਕਿਤੇ ਆ ਜਾਂਦੇ ਨੇ। ਕਬੱਡੀ ਦੇ ਵਿੱਚ ਅ, ਇਕੱਲਾ ਇੱਥੇ ਨਹੀਂ, ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ। ਸੋ ਅਸੀਂ ਆਪਣੇ ਵੱਲੋਂ ਐਫਰਟਸ ਹੀ ਕਰਦੇ ਹਾਂ ਕਿ ਅ, ਸ਼ਾਂਤੀ, ਸੁੱਖ ਸ਼ਾਂਤੀ ਨਾਲ Punjab ਰਹੇ, ਪਰ ਅ, ਅ, ਹੁਣ ਕੀ ਕਿਸੇ ਦਾ ਕਸ- ਨਹੀਂ ਨਹੀਂ, ਅਸੀਂ ਅਸੀਂ ਆਪਣੇ ਵੱਲੋਂ ਅ,
ਸਰ, ਇਹਦੇ ਚ ਤਿੰਨ
ਜੀ ਕਰੋ।
ਇਹ ਜਿਹੜਾ
ਆਰਪੀਜੀ ਸਕੂਲ ਵਾਲਾ ਵੀ ਸਰ ਜ਼ਿਕਰ ਕਰ ਦਈਏਗਾ।
ਇਹ ਜਿਹੜਾ ਮੈਂ ਦੱਸਦਾ, ਜਿਹੜੀ ਕੱਲ ਇਹ ਅਣਸੁਖਾਵੀਂ ਘਟਨਾ ਵਾਪਰੀ ਹੈ, ਜਿਹਦੇ ਵਿੱਚ ਰਾਣਾ ਬਲਾਚੌਰੀਆ ਨਾਮ ਦੇ ਵਿਅਕਤੀ ਦਾ ਕਤਲ ਹੋਇਆ, ਇਸ ਦੇ ਵਿੱਚ ਪੁਲਿਸ ਨੇ ਸਾਰੀ ਰਾਤ ਕੰਮ ਕਰਦਿਆਂ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰ ਲਿਆ ਹੈ। ਜਿਹੜੇ ਮੇਨ ਸ਼ੂਟਰਸ ਹੈ, ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਲਿਆ ਗਿਆ ਹੈ। ਇੱਕ ਬਲਵਿੰਦਰ ਸਿੰਘ ਡੋਨੀ ਬਲ, ਜਿਹੜਾ ਇੱਕ ਸਾਡਾ ਗੈਂਗਸਟਰ ਹੈ, ਪੋਰਚੁਗਲ ਦੇ ਵਿੱਚ ਹੈ, ਉਸ ਦਾ ਇਹਦੇ ਵਿੱਚ ਇਨਵੋਲਵਮੈਂਟ ਹੈ। ਔਰ ਜਿਹੜੇ ਸ਼ੂਟਰਸ ਹੈ, ਉਹ one is Aditya Kapoor from Amritsar and other is Karan Pathak from again from Amritsar. ਸਾਡੀ ਬਟਾਲਾ, ਅੰਮ੍ਰਿਤਸਰ, ਮੋਹਾਲੀ ਅਤੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਇਹਨਾਂ ਦੀ ਟੀਮਾਂ ਨੂੰ ਅਸੀਂ ਰਵਾਨਾ ਕੀਤਾ ਹੈ ਔਰ ਬਹੁਤ ਛੇਤੀ ਇਹ ਸਾਡੇ ਕਬਜ਼ੇ ਦੇ ਵਿੱਚ ਹੋਣਗੇ, ਗ੍ਰਿਫਤ ਦੇ ਵਿੱਚ।
ਸੀਐਮ ਸਾਹਿਬ, ਸੀਐਮ ਸਾਹਿਬ, ਫੇਰ ਇੱਕ ਸਵਾਲ ਉਹੀ ਕਿ ਜਦੋਂ ਵੀ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ, ਕਨੈਕਸ਼ਨ ਬਾਹਰਲੇ ਮੁਲਕ ਬੈਠੇ ਗੈਂਗਸਟਰ ਨਾਲ ਨਿਕਲਦਾ ਹੈ। ਔਰ ਦੂਜੀ ਗੱਲ, ਜਦੋਂ ਇਹਨਾਂ ਫੈਡਰੇਸ਼ਨ, ਕਬੱਡੀ ਫੈਡਰੇਸ਼ਨਾਂ ਦੀ ਗੱਲ ਹੁੰਦੀ ਹੈ, ਪਿੱਛੇ ਅਹ, ਸੰਦੀਪ ਨੰਗਲ ਅੰਬੀਆ ਦਾ ਵੀ ਕਤਲ ਹੋਇਆ, ਉਹ ਵੀ ਕਿਤੇ ਨਾ ਕਿਤੇ ਰੌਲਾ ਫੈਡਰੇਸ਼ਨ ਦੇ ਨਾਲ ਹੀ ਸੀਗਾ। ਕਿਤੇ ਨਾ ਕਿਤੇ ਫੈਡਰੇਸ਼ਨਸ ਦੇ ਲਿੰਕੇਜ ਜਿਹੜੇ ਨੇ, ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਉਂਦੇ ਨੇ, ਜਾਂ ਫਿਰ ਜਦੋਂ ਫੈਡਰੇਸ਼ਨ ਬਣਦੀਆਂ ਨੇ, ਉਸ ਤੋਂ ਬਾਅਦ ਗੈਂਗਸਟਰਸ ਵਿੱਚ ਇਨਵੋਲਵ ਹੋ ਜਾਂਦੇ ਨੇ। ਉਹਨਾਂ ਨੂੰ ਲੈ ਕੇ ਕਿਸ ਤਰੀਕੇ ਕੁਝ ਕੰਡੀਸ਼ਨਸ ਬਣਾਈਆਂ ਜਾਣਗੀਆਂ ਜਾਂ ਫਿਰ?
ਨਹੀਂ, ਅਸੀਂ ਅਸੀਂ ਸਾਰਾ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ। ਕੁਝ ਗੱਲਾਂ ਇਹੋ ਜਿਹੀਆਂ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ, ਕਿਉਂਕਿ ਸਿਕਿਉਰਿਟੀ ਨਾਲ ਰਿਲੇਟਡ ਨੇ, ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡ ਮੈਪ ਇਸ ਗੱਲ ਦਾ ਦੇਵਾਂਗੇ, ਕਿੱਥੇ ਕਿੱਥੇ ਜ਼ਿਆਦਾ ਘਟਨਾਵਾਂ ਹੋ ਰਹੀਆਂ ਨੇ, ਐਨਾਲਿਸਿਸ ਕਰਕੇ ਕੌਣ ਕੌਣ ਉਹ 'ਚ ਇਨਵੋਲਵਮੈਂਟ ਹੈ, ਕਿਹਦੀ ਇਨਵੋਲਵਮੈਂਟ ਹੈ, ਕਿਹੜੇ ਕੰਟਰੀਜ਼ ਦੇ ਜਿਹੜੇ ਜ਼ਿਆਦਾਤਰ ਫੋਨ ਆਉਂਦੇ ਨੇ ਜਾਂ ਵਟਐਵਰ ਜੋ ਵੀ ਇਹ ਕਰਦੇ ਨੇ। ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਔਰ ਮੈਂ ਫੇਰ ਕਹਿ ਦਿੰਦਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਂ ਜਾਓਗੇ। ਉਹਦਾ ਜਵਾਬ ਤਾਂ ਜ਼ਰੂਰ ਮਿਲੂਗਾ, ਕਿਉਂਕਿ ਅਸੀਂ Punjab ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ 'ਚੋਂ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ।
ਭਗਵੰਤ ਮਾਨ ਦੇ ਵਾਂਗ ਹੀ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਅਤੇ ਸਰਕਾਰ ਦੇ ਵਿੱਚ ਮੰਤਰੀ ਅਮਨ ਅਰੋੜਾ ਨੇ ਵੀ ਲਗਭਗ ਅਜਿਹਾ ਹੀ ਬਿਆਨ ਦਿੱਤਾ ਹੈ। ਅਮਨ ਅਰੋੜਾ ਤਾਂ ਆਖਦੇ ਨੇ, ਜੇਕਰ ਕਿਸੇ ਦੇ ਵੱਲੋਂ ਕਿਸੇ ਦਾ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਇਸ ਦੇ ਲਈ ਸਰਕਾਰ ਅਤੇ ਪੁਲਿਸ ਨਹੀਂ ਹੈ ਜ਼ਿੰਮੇਵਾਰ। ਆਓ ਤੁਹਾਨੂੰ ਅਮਨ ਅਰੋੜਾ ਦਾ ਅੱਗੇ ਬਿਆਨ ਸੁਣਾਉਂਦੇ ਹਾਂ।
ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਨੇ ਗੈਂਗਸਟਰਾਂ ਵਾਲੇ, ਨਸ਼ਿਆਂ ਵਾਲੇ। ਇਹ ਉਦੋਂ ਅਕਾਲੀ ਦਲ ਦੀ ਸਰਕਾਰ ਤੋਂ ਕੰਡੇ ਬੀਜੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਦੇ ਪੰਜ ਸਾਲ ਉਹ ਚੱਲਦੇ ਆ ਰਹੇ ਨੇ। ਹੁਣ ਜਦੋਂ ਇਹੋ ਜਿਹੇ ਕੰਡੇ ਬੀਜਣ ਤੇ ਇਹ ਇਹ ਜਿਹੜਾ ਚਾਹੇ ਗੈਂਗਸਟਰਿਜ਼ਮ ਹੈ ਤੇ ਚਾਹੇ ਨਸ਼ੇ ਨੇ, ਇਹ ਇੱਕ ਕੈਂਸਰ ਦੇ ਬਰਾਬਰ ਹੈ। ਤੁਸੀਂ ਆਪਾਂ ਕੈਂਸਰ ਨੂੰ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ ਡਿਸਪਲਿਨ ਦੇ ਕੇ ਜਾਂ ਮੱਲਮ ਪੱਟੀ ਕਰਕੇ ਠੀਕ ਕਰ ਦਾਂਗੇ, ਉਹਨੂੰ ਸਮਾਂ ਲੱਗਦਾ ਹੈ। ਤੁਸੀਂ ਤੁਹਾਡਾ ਐਜ਼ ਏ ਜਰਨਲਿਸਟ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ, ਬਟ ਆਪਾਂ ਜੇ ਪੁਲਿਸ ਦਾ ਐਂਗਲ ਵੀ ਦੇਖੀਏ, ਜੇ ਪੰਦਰਾਂ ਹਜ਼ਾਰ ਬੰਦੇ ਦੀ ਫ੍ਰਿਸਕਿੰਗ ਤੁਸੀਂ ਇੱਕ ਡੇਢ ਘੰਟੇ ਦੇ ਵਿੱਚ ਕਰਨੀ ਹੈ ਜਾਂ ਅੱਧੇ ਘੰਟੇ ਦੇ ਵਿੱਚ ਕਰਨੀ ਹੈ, ਉਹਦੇ ਲਈ ਕਿੰਨਾ ਪੈਰਾਫਰਨੇਲੀਆ ਚਾਹੀਦਾ ਹੈ? ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਹੈ ਕਿ what has happened is unfortunate, but ਆਪਾਂ ਇਹਦੇ ਲਈ ਸਿੱਧਮ ਸਿੱਧੇ ਆਪਾਂ ਕਹੀਏ ਵੀ ਜੀ ਅਮ, ਅ, ਕੋਈ ਪੁਲਿਸ ਜਾਂ ਕੋਈ ਸਰਕਾਰ ਅ, ਜ਼ਿੰਮੇਵਾਰ ਹੈ ਜਾਂ ਉਹਦੀ ਗਲਤੀ ਹੈ, ਇਸ ਤਰ੍ਹਾਂ ਨਹੀਂ ਹੈ।
ਅਗਲੀ ਖਬਰ ਰਾਜਾ ਵੜਿੰਗ ਤੇ ਡਿੰਪੀ ਢਿੱਲੋਂ ਦੇ ਨਾਲ ਜੁੜੀ ਹੈ। ਬੂਥ ਕੈਪਚਰਿੰਗ ਦੇ ਮਾਮਲੇ ਤੇ ਦੋਨੋਂ ਲੀਡਰ ਜਿਹੜੇ ਹੈਗੇ ਆ ਫੁੱਲ ਤੱਤੇ ਹੋ ਗਿਆ ਤੇ ਇੱਕ ਦੂਜੇ ਨੂੰ ਠੋਕਵਾਂ ਜਵਾਬ ਵੀ ਦਿੱਤਾ। ਰਾਜਾ ਵੜਿੰਗ ਦੀ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ, ਫਿਰ ਡਿੰਪੀ ਢਿੱਲੋਂ ਨੇ ਜਿਹੜਾ ਜਵਾਬ ਦਿੱਤਾ ਉਹ ਤੁਹਾਨੂੰ ਦਿਖਾਵਾਂਗੇ।
ਦੋਸਤੋ, ਜਿਹੜੀ ਅੱਜ ਆਪਾਂ ਲੜਾਈ ਲੜੀ ਬਬਾਣੀਆਂ ਤੇ ਮਧੀਰ ਦੇ ਵਿੱਚ, ਰੀਪੋਲ ਦੇ ਜਿਹੜੇ ਆ ਆਰਡਰ ਕਰਤੇ ਆ ਇਲੈਕਸ਼ਨ ਕਮਿਸ਼ਨ ਨੇ, ਇਹ ਆਪਣੀ ਜਿੱਤ ਹੈ। ਜਿਹੜਾ ਅੱਜ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਭਰਾ ਨੇ ਕੀਤੀ, ਇਸ ਕਰਕੇ ਹੁਣ ਦੋ ਆਪਣੇ ਪਿੰਡਾਂ ਦੇ ਵਿੱਚ ਰੀਪੋਲਿੰਗ ਹੋਏਗੀ ਪਰਸੋਂ, ਜਾਣੀ ਕਿ ਅੱਜ ਹੈ ਚੌਦਾਂ ਤਰੀਕ, ਸੋਲਾਂ ਤਰੀਕ ਨੂੰ ਰੀਪੋਲਿੰਗ ਹੋਏਗੀ। ਸੋ ਇੱਕ ਤਾਂ ਆਪਾਂ ਉਹ ਰੀਪੋਲਿੰਗ ਤੇ ਮੈਂ ਵੀ ਹੋਊਂਗਾ, ਆਪਾਂ ਸਾਰਿਆਂ ਨੇ ਇਕੱਠੇ ਲੜਾਈ ਲੜਨੀ ਹੈ। ਦੂਜਾ, ਹੁਣੇ ਕਿਸੇ ਛੋਟੇ ਵਿਅਕਤੀ ਨੇ ਦੱਸਿਆ, ਆਫੀਸਰ ਨੇ, ਕਿ ਸਟਰੋਂਗ ਰੂਮ ਹੈ ਜਿੱਥੇ ਆਪਣੇ ਬੈਲਟ ਪੇਪਰ ਪਏ ਆ, ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਸਾਜ਼ਿਸ਼ ਰਚ ਰਹੇ ਹੈ ਕਿ ਆਪਾਂ ਸਟਰੋਂਗ ਰੂਮ ਦੇ ਵਿੱਚ ਕੁਝ ਨਾ ਕੁਝ ਬੈਲਟ ਪੇਪਰ ਇੱਧਰ ਉੱਧਰ ਕਰ ਦਈਏ, ਜਿਹੜਾ ਕਿ ਕਿਸੇ ਮੁਲਾਜ਼ਮ ਨੇ ਮੈਨੂੰ ਦੱਸਿਆ। ਸੋ ਮੈਂ ਆਫੀਸਰ ਸਾਹਿਬਾਨਾਂ ਨਾਲ ਵੀ ਗੱਲ ਕਰਨਾ ਹੈ। ਸੋ ਕਿਰਪਾ ਕਰਕੇ ਆਪਣੇ ਸਾਰੇ ਜਾਣੇ ਡਿਊਟੀ ਦੇ ਮੁਤਾਬਕ ਜਿੰਨੀਆਂ ਆਪਣੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਹੈਗੀਆਂ, ਉਹ ਦੋਵਾਂ ਨੂੰ ਮਿਲਾ ਕੇ ਉੱਥੇ ਦਸ ਪੰਦਰਾਂ ਬੰਦੇ ਜ਼ਰੂਰ ਛੱਡੋ। ਤੁਹਾਡੇ ਨਾਲ ਗੁਰਪ੍ਰੀਤ ਤੇ ਜਸਪ੍ਰੀਤ ਸੰਪਰਕ ਕਰ ਲੈਂਦੇ ਆ, ਤੇ ਅੱਜ ਦੀ ਰਾਤ ਵੀ ਬੰਦੇ ਹੋਣ ਤੇ ਰੂਟੀਨ ਵਾਈਜ਼ ਸਾਡੇ ਬੰਦੇ ਉੱਥੇ ਬੈਠੇ ਹੋਣੇ ਚਾਹੀਦੇ। ਤੇ ਕੱਲ ਨੂੰ ਇਹਦੇ ਵਾਸਤੇ ਹਾਈ ਕੋਰਟ 'ਚ ਰਿਟ ਵੀ ਪਾਉਣੇ ਹੈ, ਤਾਂ ਜੋ ਕੈਮਰੇ ਵੀ ਉੱਥੇ ਲੱਗਣ ਤੇ ਜਿਹੜੀ ਗਿਣਤੀ ਹੈ ਉਹ ਵੀ ਕੈਮਰਿਆਂ ਦੇ ਥੱਲੇ ਉਹ ਹੋਣੀ ਚਾਹੀਦੀ ਹੈ। ਪਰ ਮੇਰੀ ਬੇਨਤੀ ਹੈ, ਉੱਥੇ ਸਟਰੋਂਗ ਰੂਮ ਦੇ ਤੁਸੀਂ ਲੋਕਾਂ ਨੇ ਬਾਹਰ ਵੀ ਬਹਿਣਾ। ਦੇਖੋ ਕਿੰਨੀ ਮਾੜੀ ਗੱਲ ਹੈ, ਇਹ ਤਾਂ ਸਰਕਾਰ ਮੰਨ ਗਈ ਕਿ ਰੀਪੋਲ ਹੋਈ ਹੈ, ਕੋਈ ਨਾ ਕੋਈ ਗੜਬੜ ਹੋਈ ਹੈ, ਲੇਕਿਨ ਸਰਕਾਰ ਨੇ ਹਜੇ ਤੱਕ ਐਫ ਆਈ ਆਰ ਨਹੀਂ ਕੀਤੀ। ਇਹਦਾ ਮਤਲਬ ਕੋਈ ਪੰਛੀ ਆ ਗਿਆ ਤੇ ਉਹ ਬੈਲਟ ਪੇਪਰ ਪਾ ਗਿਆ। ਹਜੇ ਤੱਕ ਕੋਈ ਵੀ ਮੁਕਤਸਰ ਦੇ ਵਿੱਚ ਰੀਪੋਲਿੰਗ ਦੇ ਮੁਤਲਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਇਹਦੇ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਗੁੰਡਾਗਰਦੀ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਇਹ ਲੀਡਰ ਹੈ ਗਿੱਦੜਬਾਹਾ ਦੇ ਉਤਰੇ ਹੋਏ। ਸੋ ਤਕੜੇ ਰਹੋ, ਸਟਰੋਂਗ ਰੂਮ ਦੇ ਬਾਹਰ ਪਹਿਰਾ ਦਿਓ। ਮਿਲਦੇ ਹਾਂ ਪਰਸੋਂ ਰੀਪੋਲਿੰਗ ਤੇ, ਮੈਂ ਆਪ ਆਵਾਂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਜਿਹੜਾ ਇੱਕ ਬਬਾਣੀ ਬੂਥ ਕੈਪਚਰਿੰਗ ਦਾ ਇਲਜ਼ਾਮ ਲੱਗਿਆ ਜੀ, ਵਾਕਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਮ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈ। ਦੇਖੋ, ਬੂਥ ਕੈਪਚਰਿੰਗ ਐਂ ਨਹੀਂ ਹੁੰਦੀ ਹੁੰਦੀ ਵੀ ਜਾ ਕੇ ਚੁੱਪ ਕਰਕੇ ਬੂਥ ਕੈਪਚਰਿੰਗ ਕਰ ਲਈ। ਬੂਥ ਕੈਪਚਰਿੰਗ ਹੋਊਗੀ, ਉੱਥੇ ਲੜਾਈ ਵੀ ਹੋਊਗੀ, ਹਸਪੀਟਲ 'ਚ ਵੀ ਬੰਦੇ ਦਾਖਲ ਹੋਣਗੇ, ਕੁੱਟਮਾਰ ਵੀ ਹੋਊਗੀ। ਕੁਝ ਹੋਇਆ ਉੱਥੇ? ਕੋਈ ਰਿਪੋਰਟ ਆਈ ਆ? ਕਿਸੇ ਦੇ ਹੱਥ ਲਾਇਆ? ਕੋਈ ਓਈ ਵੀ ਕੀਤੀ ਆ ਕਿਸੇ ਨੂੰ? ਇਹ
ਰਾਜਾ ਰਾਜਾ ਵੜਿੰਗ ਤਾਂ ਇਹ ਵੀ ਇਲਜ਼ਾਮ ਲਾ ਰਿਹਾ ਵੀ ਜਿਹੜੇ ਇਹਨਾਂ ਨੇ ਇੱਥੋਂ ਡੱਬੇ ਲੈ ਕੇ ਜਾਣੇ ਆ ਤਾਂ ਉੱਥੇ ਵੀ ਇਹਨਾਂ ਨੇ ਕਬਜ਼ਾ ਕਰਨਾ ਜੀ।
ਕਿੱਥੇ ਕਬਜ਼ਾ ਕਰਨਾ ਜੀ?
ਜਿੱਥੇ ਜਾ ਕੇ ਆਪਾਂ ਰੱਖਾਂਗੇ ਡੱਬੇ ਰੱਖਾਂਗੇ ਸਟਰੋਂਗ ਦੇ ਵਿੱਚ, ਉੱਥੇ ਵੀ ਇਹਨਾਂ ਨੇ ਕਹਿੰਦੇ ਵੀ ਤੋੜਨੇ ਆ ਜਾ ਕੇ ਡੱਬੇ।
ਇਹਨਾਂ ਮੇਰੀ ਗੱਲ ਮਾੜੀ ਜਿਹੀ ਧਿਆਨ ਨਾਲ, ਹੁਣ ਤੁਸੀਂ ਮੈਨੂੰ ਕੁਐਸਚਨ ਕੀਤੇ ਆ, ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਦੇਖੋ, ਪਹਿਲਾਂ ਸਾਡੇ ਤੇ ਐਲੀਗੇਸ਼ਨ ਲਾਇਆ ਇਹਨਾਂ ਨੇ ਜੀ, ਬੂਥ ਕੈਪਚਰਿੰਗ ਕਰ ਲਏ ਜੀ, ਗੁੰਡੇ ਆ ਜੀ, ਇਹ ਫਲਾਨਾ, ਇਹ ਥਾਂ ਥਾਂ ਤੇ ਫਿਰਦੇ ਆ ਜੀ, ਜਿਹੜੇ ਪਿੰਡ 'ਚ ਵੜਦਾ ਘੇਰ ਲੋ, ਕੁੱਟ ਸਿੱਟੋ, ਡਾਂਗਾਂ ਲੈ ਕੇ ਪੈ ਜਾਓ।
ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ। ਮੈਨੂੰ ਇਹ ਵੀ ਪਤਾ ਕਿ ਮੇਰਾ ਛੋਟਾ ਭਾਈ ਅਪਸੈਟ ਹੋਇਆ ਵਿਆ, ਕਾਂਗਰਸ ਹਾਈ ਕਮਾਂਡ ਨੇ ਬਹੁਤ ਰੇਲ ਬਣਾਈ ਹੈ, ਇਹ ਥੋੜਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ। ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ, ਕੀ ਚੱਲ ਰਿਹਾ। ਕੋਈ ਕੋਈ ਗੱਲ ਨਹੀਂ ਛੋਟੇ ਭਾਈ, ਇਹ ਸਾਰਿਆਂ ਤੇ ਟਾਈਮ ਆ ਜਾਂਦਾ। ਤੁਸੀਂ ਹਜੇ ਤਾਈਂ ਚੜ੍ਹਾਈ ਦੇਖੀ ਹੈ, ਡਾਊਨਫਾਲ ਦੇਖਿਆ ਨਹੀਂ। ਕੋਈ ਗੱਲ ਨਹੀਂ, ਹੌਲੀ ਹੌਲੀ ਦਿਲ ਧਰ ਜਾਓਗੇ ਤੁਸੀਂ ਵੀ। ਪਰ ਤੁਹਾਡੇ ਕਿਸੇ ਬੰਦੇ ਨੇ ਚੂੰ ਵੀ ਨਹੀਂ ਕੀਤੀ। ਪੰਦਰਾਂ ਪਿੰਡਾਂ 'ਚ ਸਣੀ ਜਾ ਕੇ ਆਇਆ, ਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਗਏ ਸੀ। ਜਿਹਨੂੰ ਮਰਜ਼ੀ ਸੱਦ ਕੇ ਕਿਸੇ ਪਿੰਡ 'ਚੋਂ ਪੁੱਛ ਲਓ, ਕਿਸੇ ਦੇ ਬੂਥ ਦੇ ਅੰਦਰ ਵੜੇ ਹੋਣ, ਕਿਸੇ ਨੂੰ ਓਏ ਕਹੀ ਹੋਵੇ, ਕਿਸੇ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ, ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦੂੰਗਾ, ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾ ਕਰਾ। ਇੱਕ ਬੰਦਾ ਤੁਹਾਡਾ ਆ ਕੇ ਕਹਿ ਦੇ ਵੀ ਸਾਡੇ ਪਿੰਡ ਦੇ ਵਿੱਚ ਜੀ ਆਹ ਕੁਛ ਕੀਤਾ ਸਣੀ, ਇੱਕ ਵੀ। ਤੁਹਾਡਾ ਮੇਨ ਜਿਹੜਾ ਥੰਮ ਸੀ ਚੱਕ ਗਿਲਜੇ ਵਾਲਾ, ਉੱਥੇ ਵੀ ਜਾ ਕੇ ਆਏ, ਜਿੱਥੋਂ ਤੁਹਾਡੇ ਸੱਤ ਅੱਠ ਤੁਸੀਂ ਜ਼ੋਨ ਇੰਚਾਰਜ ਲਾਏ ਹੋਏ ਆ, ਗਿਲਜੇ ਵਾਲੇ ਵੀ ਗਏ ਆ। ਫਿਰ ਅਗਲਾ ਪਿੰਡ ਲਾ ਲਓ ਤੁਸੀਂ ਆਪਣਾ, ਦੋਦੇ ਵੀ ਗਏ ਆ, ਸੁਖਣੇ ਵੀ ਗਏ ਆ, ਛੱਤਿਆਣੇ ਵੀ ਗਏ ਆ, ਕੋਠੇ ਦਸ਼ਮੇਸ਼ ਨਗਰ ਆਏ ਆ, ਕੋਟ ਭਾਈ ਆਏ ਆ, ਭਾਰੂ ਆਏ ਆ। ਕੋਈ ਬੰਦਾ ਇਹਨਾਂ ਪਿੰਡਾਂ ਚੋਂ ਇੱਕ ਕਹਿ ਦੇ। ਹਾਂ, ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਵੇ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ। ਤੁਹਾਡੇ ਮਧੀਰ ਵਾਲੇ ਕਹਿ ਦੇਣ ਵੀ ਜੇ ਉੱਥੇ ਸਣੀ ਗਿਆ ਹੋਵੇ ਜਾਂ ਕੋਈ ਉੱਨੀ ਇੱਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਣਦਾਰ ਆ। ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਹੁਣ ਅਸੀਂ ਤਾਂ ਭਾਈ ਫੜ ਫੜ ਕੇ ਨਹੀਂ ਪਾਉਣੀਆਂ। ਆਹ ਰਿਜ਼ਲਟ ਸਤਾਰਾਂ ਤਰੀਕ ਨੂੰ ਤੁਹਾਡੇ ਕੋਲੇ ਸਾਹਮਣੇ ਆ ਜਾਊਗਾ। ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵੀ ਆਪਾਂ ਦੁਬਾਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲਈਏ। ਮੈਂ ਕਿਹਾ ਜੀ ਭਲਾਂ ਦੀ ਸਾਰੇ ਹਲਕੇ ਦੇ ਕਰਾ ਲਓ, ਮੈਨੂੰ ਕੀ ਇਤਰਾਜ਼ ਆ, ਕੋਈ ਪ੍ਰੋਬਲਮ ਨਹੀਂ, ਕਰਾਓ ਇਲੈਕਸ਼ਨ ਦੁਬਾਰੇ, ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਐਲੀਗੇਸ਼ਨ ਲਾ ਰਿਹਾ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਆਪਣਾ ਛੋਟੇ ਭਾਈ ਸਾਰਿਆਂ ਨੂੰ ਕਹੀ ਜਾਂਦਾ ਚੜ੍ਹ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ, ਤੇ ਆਪ ਤੁਸੀਂ ਬੈਠੇ ਹੋ ਦਿੱਲੀ ਤੇ ਵਰਕਰਾਂ ਨੂੰ ਕਹੀ ਜਾਂਦੇ ਹੋ ਡਾਂਗਾਂ ਲੈ ਕੇ ਸੜਕਾਂ ਤੇ ਆ ਜਾਓ।
Punjab ਦੇ ਮੀਡੀਆ ਦੇ ਵਿੱਚ ਇੱਕ ਖਬਰ ਚੱਲ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਮੁੜ ਵਾਪਸੀ ਕਰ ਸਕਦੇ ਨੇ। ਇਸ ਮਾਮਲੇ ਤੇ ਜਦੋਂ ਪੱਤਰਕਾਰਾਂ ਨੇ ਪਰਨੀਤ ਕੌਰ ਨੂੰ ਸਵਾਲ ਪੁੱਛੇ ਤਾਂ ਤੁਸੀਂ ਸੁਣ ਲਓ ਕਿ ਕੈਪਟਨ ਵਾਪਸੀ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ। ਪਰਨੀਤ ਕੌਰ ਇਸ ਮਾਮਲੇ ਤੇ ਖੁੱਲ੍ਹ ਕੇ ਬੋਲੇ ਨੇ।
ਕੈਪਟਨ ਅਮਰਿੰਦਰ ਸਿੰਘ ਲਗਾਤਾਰ ਹੀ ਬਿਆਨ ਕਰ ਰਹੇ ਨੇ ਕਿ ਕਾ- ਕਾਂਗਰਸ ਦੇ ਅ, ਵਧੀਆ ਸਾਨੂੰ ਰਿਸਪੌਂਸ ਦਿੰਦੇ ਸੀ, ਭਾਜਪਾ ਸਾਡੀ ਸੁਣਵਾਈ ਨਹੀਂ ਹੁੰਦੀ। ਕੀ ਲੱਗ ਰਿਹਾ ਕਿ ਕਾ- ਕਾਂਗਰਸ 'ਚ ਜਾ ਸਕਦੇ ਨੇ?
ਬਿਲਕੁਲ ਨਹੀਂ ਜਾ ਰਹੇ।
ਕੈਪਟਨ ਸਾਹਿਬ ਪੂਰੀ ਤਰ੍ਹਾਂ ਬੀਜੇਪੀ ਦੇ ਵਿੱਚ ਹੈ, ਅਸੀਂ ਸਾਰਾ ਪਰਿਵਾਰ ਬੀਜੇਪੀ ਦੇ ਵਿੱਚ ਹੈ ਔਰ ਬੀਜੇਪੀ ਦੇ ਲਈ ਹੀ ਕੰਮ ਕਰਾਂਗੇ।
ਮੈਮ, ਇੱਕ ਹੋਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬੜਾ ਵਧੀਆ ਬਿਆਨ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਵਧੀਆ ਨੇ ਤੇ ਪ੍ਰਕਾਸ਼ ਸਿੰਘ ਬਾਦਲ ਕੋਈ ਸੁਣਵਾਈ ਨਹੀਂ ਕਰਦੇ ਸੀ।
ਇਹ ਕੈਪਟਨ ਸਾਹਿਬ ਨੇ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਦੱਸਿਆ, ਤੁਸੀਂ ਬਾਕੀ ਦੇ ਸਵਾਲ ਉਹਨਾਂ ਤੋਂ ਹੀ ਪੁੱਛ ਲਓ।
ਅਗਲੀ ਖਬਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਜੁੜੀ ਹੈ। ਚੰਨੀ ਨੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਤੇ ਵੱਡੇ ਖੁਲਾਸੇ ਕੀਤੇ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਚਰਨਜੀਤ ਸਿੰਘ ਚੰਨੀ ਦੇ ਜ਼ੁਬਾਨੀ ਹੀ।
ਦੀ ਅਸਲੀਅਤ ਹਰ ਜਗ੍ਹਾ ਸਾਹਮਣੇ ਆਈ ਹੈ। ਆ ਹੁਣੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਸਿਕੰਦਰ ਸਿੰਘ ਚੀਮਾ, ਜ਼ਿਲ੍ਹਾ ਪਰਿਸ਼ਦ ਜ਼ੋਨ ਕੈਰੋਂ, ਬੂਥ ਨੰਬਰ ਇੱਕ। ਉੱਥੇ ਸਾਡਾ ਮੁੰਡਾ ਹੈ ਗੁਰਵਿੰਦਰ ਜੋਧਾ, ਜਿਹੜਾ ਕਿ ਐਸਸੀ ਸੈੱਲ ਦਾ ਕਾਂਗਰਸ ਦਾ ਪ੍ਰਧਾਨ ਵੀ ਹੈ, ਪਿੰਡ ਕੈਰੋਂ ਵਿੱਚ, ਹਲਕਾ ਪੱਟੀ, ਤਰਨਤਾਰਨ। ਉਹਨੇ ਬੰਦਿਆਂ ਨੂੰ ਵੋਟਾਂ ਜਾਲੀ ਪ- ਪਾਉਂਦੇ ਹੋਏ, ਜਿਹੜੀਆਂ ਕਿ ਇਹਨਾਂ ਨੇ ਪਹਿਲਾਂ ਤੇ ਆ, ਵੰਡੇ ਹੋਏ ਸੀ ਬੈਲਟ ਪੇਪਰ, ਉਹ ਮੌਕੇ ਤੇ ਫੜੇ। ਬੰਦੇ ਉਹ ਜਾ ਰਿਹਾ ਸੀ, ਇਹਨੂੰ ਕੁੱਟਣ ਪੈ ਗਏ, ਲੇਕਿਨ ਫੇਰ ਵੀ ਕੁਝ ਬੈਲਟ ਪੇਪਰ ਉਹਨਾਂ ਤੋਂ ਖੋਹਣ ਵਿੱਚ ਇਹ ਕਾਮਯਾਬ ਹੋ ਗਿਆ। ਆ ਉਹਦੀਆਂ ਫੋਟੋਆਂ ਹੈ ਬੈਲਟ ਪੇਪਰਾਂ ਦੀਆਂ। ਆਹ ਅੱਧਾ ਇੱਥੇ ਫਟ ਗਿਆ, ਲੇਕਿਨ ਉੱਪਰ ਝਾੜੂ ਪਰ ਮੋਹਰ ਲੱਗੀ ਵੀ ਹੈ, ਝਾੜੂ ਪਰ ਮੋਹਰ ਲੱਗੀ ਵੀ। ਬੈਲਟ ਪੇਪਰ ਇਕੱਠੇ ਪਾ ਰਹੇ ਸੀ, ਸਾਡਾ ਜਿਹੜਾ ਉੱਥੇ ਏਜੰਟ ਸੀ ਉਹ ਪੈ ਗਿਆ, ਜਿਹਦੇ ਕਰਕੇ ਉਹਨਾਂ ਤੋਂ ਖੋਹ ਲਏ ਕੁਛ ਤੇ ਬਾਕੀ ਲੈ ਕੇ ਉਹ ਭੱਜ ਗਏ ਹੈ। ਇਹ ਹਾਲਾਤ ਹੈ, ਬਾਹਰੋਂ ਪਹਿਲਾਂ ਤੋਂ ਛਪਾ ਕੇ ਮੋਹਰਾਂ ਲਗਾ ਕੇ ਲਿਆਏ ਹੈ ਤੇ ਪਾਉਣ ਲੱਗ ਗਏ। ਸਾਡੇ ਚਿਤਾਵਲੀ ਮ- ਪਿੰਡ ਹੈ ਕੁਰਾਲੀ ਦੇ ਕੋਲ, ਉੱਥੇ ਦਾ ਪਹਿਲਾਂ ਉਹਨੂੰ ਬੂਥ ਕੈਪਚਰ ਕਰ ਕੀਤੀ, ਸੱਤ ਬੰਦੇ ਉੱਥੇ ਆ ਗਏ, ਫਟਾਫਟ ਪੁਲਿਸ ਨੂੰ ਬੁਲਾਇਆ ਗਿਆ, ਸਾਡੇ ਬੰਦੇ ਵੀ ਪੈ ਗਏ, ਉਹ ਉੱਥੇ ਤੇ ਭੱਜੇ, ਪੁਲਿਸ ਉਹਨਾਂ ਨੂੰ ਸੱਤਾਂ ਨੂੰ ਲੈ ਗਈ। ਉਸ ਤੋਂ ਬਾਅਦ ਉੱਥੇ ਦੀ ਜਿਹੜੀ ਪੇਟੀ ਹੈ, ਜਿਹੜੀ ਸੰਦੂਕੜੀ 'ਚ ਵੋਟਾਂ ਪਾਉਂਦੇ ਹੈ, ਉਹ ਪ੍ਰੈਜ਼ਾਈਡਿੰਗ ਅਫਸਰ ਇੱਕ ਪ੍ਰਾਈਵੇਟ ਉਹਨਾਂ ਦਾ ਜਿਹੜਾ ਆਪਣਾ ਏਜੰਟ ਹੈ ਆਮ ਆਦਮੀ ਪਾਰਟੀ ਦਾ, ਉਹਦੀ ਗੱਡੀ 'ਚ ਬੈਠ ਚੱਕ ਕੇ ਲੈ ਗਿਆ। ਦੋ ਘੰਟੇ ਬਾਅਦ ਜਦ ਉਹ ਜਿੱਥੇ ਉਹ ਰੱਖਣਿਆ ਸੀ ਉੱਥੇ ਪਹੁੰਚਿਆ, ਸਾਡੇ ਬੰਦੇ ਨੇ ਘੇਰ ਲਿਆ। ਉਹਦੀ ਵੀਡੀਓ ਮੇਰੇ ਕੋਲ ਹੈ। ਉਹ ਕਹਿੰਦਾ ਜੀ ਉੱਥੇ ਬੱਸ ਨਹੀਂ ਸੀ ਵੜਦੀ, ਬੱਸ ਉੱਥੇ ਐਡੀ ਖੁੱਲੀ ਜਗ੍ਹਾ ਹੈ, ਲੇਕਿਨ ਸੰਦੂਖੜੀ ਦੋ ਘੰਟੇ ਗਾਇਬ ਰਹੀ ਹੈ। ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਚੋਂ ਸੰਦੂਖੜੀਆਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਗੱਡੀਆਂ 'ਚ ਆ ਰਹੀਆਂ ਤੇ ਰਸਤੇ ਵਿੱਚ ਉਹਦੇ 'ਚ ਘਪਲੇ ਹੋ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।